ਬਹੁਤ ਹੀ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਪੰਜਵੇਂ ਸਵਾਲ ਦੀ ਬਾਕੀ ਸੁਣੋ ਜੀ। ਅਸੀਂ ਦੁਨੀਆ ਵਿੱਚ ਦੇਖਦੇ ਹਾਂ ਕਿ ਜੇਕਰ ਇੱਕ ਪਰਿਵਾਰ ਦੇ ਦੋ ਬੇਟਿਆਂ ਵਿੱਚ ਕੋਈ ਇੱਕ ਬੇਟਾ ਬਜ਼ੁਰਗ ਮਾਪਿਆਂ ਨੂੰ ਆਪਣੇ ਕੋਲ ਰੱਖ ਕੇ ਉਹਨਾਂ ਦੀ ਸੇਵਾ ਕਰਦਾ ਹੈ, ਤਾਂ ਉਹ ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਦੀ ਜਾਇਦਾਦ ਜਾਂ ਸਮਾਜਿਕ ਅਹੁਦੇ ਉੱਤੇ ਆਪਣਾ ਵੱਧ ਅਧਿਕਾਰ ਰੱਖਦਾ ਹੈ। ਸਾਈਂ ਜੀ ਦੇ ਨਾਲ ਉਹਨਾਂ ਦਾ ਕੋਈ ਵੀ ਪਰਿਵਾਰ ਮੈਂਬਰ ਨਹੀਂ ਸੀ। ਇਸ ਲਈ ਸਾਈਂ ਜੀ ਦੇ ਸਮੇਂ ਵਿੱਚ ਜਿਨ੍ਹਾਂ ਸੇਵਾਦਾਰਾਂ ਨੇ ਡੇਰੇ ਵਿੱਚ ਆ ਕੇ ਜਾਂ ਸਾਧ ਸੰਗਤ ਦੀ ਸੇਵਾ ਕੀਤੀ, ਉਹਨਾਂ ਦੇ ਅੰਦਰ ਸਾਈਂ ਜੀ ਦੀ ਗੱਦੀ ਨੂੰ ਪਾਉਣ ਦੀ ਲਾਲਸਾ ਪੈਦਾ ਹੋਣ ਲੱਗੀ। ਗੱਦੀ ਹਾਸਲ ਕਰਨ ਦੀ ਲਾਲਸਾ ਰੱਖਣ ਵਾਲੇ ਲੋਕ ਇੱਕ ਪਾਸੇ ਡੇਰੇ ਦੀ ਸੰਗਤ ਵਿੱਚ ਆਪਣੇ ਆਪ ਨੂੰ ਸਾਈਂ ਜੀ ਦਾ ਸਭ ਤੋਂ ਵੱਡਾ ਭਗਤ ਦਰਸਾਉਣ ਦੀ ਕੋਸ਼ਿਸ਼ ਕਰਦੇ ਸਨ ਅਤੇ ਦੂਜੇ ਪਾਸੇ ਪ੍ਰੇਮ ਭਾਵਨਾ ਵਿੱਚ ਸੇਵਾ ਕਰਨ ਵਾਲਿਆਂ ਦੇ ਸਾਹਮਣੇ ਆਪਣੀ ਤੇਜ਼ ਬੁੱਧੀ ਅਤੇ ਰੂਹਾਨੀਅਤ ਦੇ ਗਿਆਨ ਦੇ ਸੁਮੇਲ ਦਾ ਪ੍ਰਗਟਾਵਾ ਕਰਦੇ ਸਨ। ਸਮਾਜਿਕ ਦ੍ਰਿਸ਼ਟੀਕੋਣ। ਅਸੀਂ ਕਈ ਵਾਰ ਆਪਣੀ ਬੁੱਧੀ ਅਨੁਸਾਰ ਕਿਸੇ ਪ੍ਰਸਿੱਧ ਇਨਸਾਨ ਦੇ ਨਾਲ ਲਗਾਤਾਰ ਦਿਖਾਈ ਦੇਣ ਵਾਲੇ ਲੋਕਾਂ ਵਿੱਚ ਇਹ ਤੈਅ ਕਰ ਲੈਂਦੇ ਹਾਂ ਕਿ ਕਿਹੜਾ ਵਿਅਕਤੀ ਉਸ ਪ੍ਰਸਿੱਧ ਵਿਅਕਤੀ ਦੇ ਕਿੰਨਾ ਕਰੀਬੀ ਹੈ। ਇਸੇ ਤਰ੍ਹਾਂ ਸਮਾਜਿਕ ਪੱਧਰ ਉੱਤੇ ਡੇਰੇ ਦੀ ਸੰਗਤ ਅਤੇ ਸੇਵਾਦਾਰ ਆਪਣੀ ਆਪਣੀ ਸੀਮਿਤ ਬੁੱਧੀ ਦੁਆਰਾ ਤੈਅ ਕੀਤੇ ਗਏ ਮਾਪਦੰਡਾਂ ਅਨੁਸਾਰ ਸਾਈਂ ਜੀ ਦੇ ਕਰੀਬ ਰਹਿਣ ਵਾਲਿਆਂ ਵਿੱਚ ਉਹਨਾਂ ਦੇ ਸੁਭਾਵੀ ਉੱਤਰਾਧਿਕਾਰੀ ਦੀ ਨਿਸ਼ਾਨਦੇਹੀ ਕਰਨ ਲੱਗਦੇ ਹਨ। ਗੱਦੀ ਉੱਤੇ ਬੈਠਣ ਦੀ ਲਾਲਚ ਰੱਖਣ ਵਾਲੇ ਅਤੇ ਉਹਨਾਂ ਦੇ ਗੱਦੀ ਉੱਤੇ ਬੈਠਣ ਨਾਲ ਆਪਣਾ ਉੱਲੂ ਸਿੱਧ ਕਰਨ ਦੀ ਸੋਚ ਰੱਖਣ ਵਾਲੇ ਦੋਵੇਂ ਇੱਕ ਦੂਜੇ ਨਾਲ ਨੇੜਤਾ ਵਧਾਉਣ ਲੱਗਦੇ ਹਨ। ਅਜਿਹੇ ਵਿੱਚ ਪਰਮਪਿਤਾ ਸ਼ਾਹ ਸਤਿਨਾਮ ਜੀ ਮਹਾਰਾਜ ਨੂੰ ਗੁਰਗੱਦੀ ਮਿਲਣ ਨਾਲ ਦੋਵਾਂ ਦੇ ਸੁਪਨੇ ਸੁਪਨੇ ਬਣ ਕੇ ਰਹਿ ਗਏ ਸਨ। ਉਹ ਸਾਈਂ ਜੀ ਨੂੰ ਤਾਂ ਝੂਠਾ ਨਹੀਂ ਕਹਿ ਸਕਦੇ ਸਨ। ਇਸ ਲਈ ਸਾਈਂ ਜੀ ਦੇ ਦੇਹ ਛੱਡਣ ਤੋਂ ਬਾਅਦ ਉਹਨਾਂ ਨੇ ਪਰਮਪਿਤਾ ਜੀ ਉੱਤੇ ਹੀ ਗੱਦੀ ਹਥਿਆਉਣ ਦੇ ਦੋਸ਼ ਲਗਾਏ।
ਅਜਿਹੇ ਲੋਕਾਂ ਨੇ ਸਾਈਂ ਜੀ ਦੇ ਫੈਸਲੇ ਵਿੱਚ ਆਪਣੀ ਅਸਹਿਮਤੀ ਨੂੰ ਕਿਸੇ ਹੋਰ ਢੰਗ ਨਾਲ ਪੇਸ਼ ਕੀਤਾ। ਸਾਈਂ ਸ਼ਾਹ ਮਸਤਾਨਾ ਜੀ ਮਹਾਰਾਜ ਤੋਂ ਪਹਿਲਾਂ ਬਾਬਾ ਸਾਵਨ ਸ਼ਾਹ ਜੀ, ਬਾਬਾ ਜੈਮਲ ਸਿੰਘ ਜੀ ਅਤੇ ਸਵਾਮੀ ਜੀ ਮਹਾਰਾਜ ਨੇ ਆਪਣੇ ਉੱਤਰਾਧਿਕਾਰੀ ਨੂੰ ਪਹਿਲਾਂ ਪ੍ਰਚਾਰਕ ਬਣਾਉਂਦੇ ਸਨ। ਇੱਕ ਇਲਾਕੇ ਵਿੱਚ ਜਦੋਂ ਉਹਨਾਂ ਦਾ ਸੁਭਾਵੀ ਉੱਤਰਾਧਿਕਾਰੀ ਬਤੌਰ ਪ੍ਰਚਾਰਕ ਆਪਣੀ ਪਕੜ ਬਣਾ ਲੈਂਦਾ ਸੀ, ਉਦੋਂ ਉਹ ਉਸ ਨੂੰ ਆਪਣਾ ਉੱਤਰਾਧਿਕਾਰੀ ਐਲਾਨਦੇ ਸਨ। ਜਦੋਂ ਕਿ ਸਮਾਜਿਕ ਦ੍ਰਿਸ਼ਟੀਕੋਣ ਤੋਂ ਇਹ ਇਸ ਤਰ੍ਹਾਂ ਪ੍ਰਤੀਤ ਹੁੰਦਾ ਸੀ ਜਿਵੇਂ ਸੰਤ ਆਪਣੇ ਸਾਰੇ ਪ੍ਰਚਾਰਕਾਂ ਵਿੱਚੋਂ ਸਭ ਤੋਂ ਬਿਹਤਰ ਪ੍ਰਚਾਰ ਕਰਨ ਵਾਲੇ ਵਿਅਕਤੀ ਨੂੰ ਆਪਣਾ ਉੱਤਰਾਧਿਕਾਰੀ ਚੁਣਦੇ ਸਨ। ਸਾਈਂ ਮਸਤਾਨਾ ਜੀ ਮਹਾਰਾਜ ਨੂੰ ਡੇਰਾ ਸੱਚਾ ਸੌਦਾ ਬਣਾਉਣ ਦੀ ਆਗਿਆ ਦੇਣ ਨੂੰ ਵੀ ਇਸੇ ਪ੍ਰਕਿਰਿਆ ਦੇ ਤਹਿਤ ਦੇਖਿਆ ਜਾਂਦਾ ਰਿਹਾ ਹੈ। ਅਜਿਹੇ ਵਿੱਚ ਸਾਈਂ ਜੀ ਨੇ ਆਪਣੇ ਉੱਤਰਾਧਿਕਾਰੀ ਨੂੰ ਚੁਣਦੇ ਵਕਤ ਇਸ ਪ੍ਰਕਿਰਿਆ ਨੂੰ ਨਹੀਂ ਅਪਣਾਇਆ, ਤਾਂ ਇਸੇ ਪ੍ਰਕਿਰਿਆ ਦਾ ਹਵਾਲਾ ਦੇ ਕੇ ਗੱਦੀ ਦੇ ਚਾਹਵਾਨ ਲੋਕਾਂ ਨੇ ਪਰਮਪਿਤਾ ਜੀ ਦੀ ਨਿਯੁਕਤੀ ਨੂੰ ਅਯੋਗ ਕਰਾਰ ਦਿੱਤਾ। ਸਾਈਂ ਜੀ ਬਲੋਚਿਸਤਾਨ ਦੇ ਰਹਿਣ ਵਾਲੇ ਸਨ ਅਤੇ ਬਾਗੜ ਦੇ ਇਲਾਕੇ ਤੋਂ ਅਣਜਾਣ ਸਨ। ਸਮੇਂ ਦੇ ਨਾਲ ਉਹਨਾਂ ਦੀ ਬਾਗੜ ਦੇ ਇਲਾਕੇ ਵਿੱਚ ਇੱਕ ਵੱਡੀ ਪਛਾਣ ਬਣ ਗਈ ਸੀ। ਉਹ ਬਹੁਤ ਗਰੀਬੀ ਵਿੱਚ ਰਹਿਣਾ ਪਸੰਦ ਕਰਦੇ ਸਨ। ਬਾਹਰੀ ਤੌਰ 'ਤੇ ਸਾਈਂ ਜੀ ਦੀ ਸਾਦਗੀ ਦੇਖ ਕੇ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਸਾਈਂ ਜੀ ਆਪਣੇ ਸਾਥੀ ਸੇਵਾਦਾਰਾਂ ਦੀ ਚਤੁਰਾਈ ਦੇ ਕਾਰਨ ਹੀ ਡੇਰਾ ਚਲਾ ਰਹੇ ਹਨ। ਇਸ ਦੇ ਉਲਟ ਪਰਮਪਿਤਾ ਜੀ ਦੀ ਪਹਿਲਾਂ ਤੋਂ ਹੀ ਇਲਾਕੇ ਵਿੱਚ ਵੱਡੀ ਪਛਾਣ ਸੀ। ਅੰਮ੍ਰਿਤਧਾਰੀ ਸਿੱਖ ਹੋਣ ਦੇ ਕਾਰਨ ਉਹਨਾਂ ਦੇ ਸੁਭਾਅ ਨੂੰ ਕੱਟੜਵਾਦੀ ਸਿੱਖ ਦੇ ਸੁਭਾਅ ਅਨੁਸਾਰ ਹੀ ਜਾਣਿਆ ਜਾਂਦਾ ਸੀ। ਅਜਿਹੇ ਵਿੱਚ ਗੱਦੀ ਦੇ ਲਾਲਚੀ ਲੋਕਾਂ ਨੇ ਉਹਨਾਂ ਦੀ ਮੌਜੂਦਗੀ ਨੂੰ ਸਾਧ ਸੰਗਤ ਦੇ ਸਾਹਮਣੇ ਆਪਣੀ ਸ਼ਰਧਾ ਵਿੱਚ ਇੱਕ ਸਮੁਦਾਇ ਵਿਸ਼ੇਸ਼ ਦੇ ਦਖਲ ਦੇ ਰੂਪ ਵਿੱਚ ਪੇਸ਼ ਕੀਤਾ। ਸ਼ਾਹ ਸਤਨਾਮ ਜੀ ਮਹਾਰਾਜ ਜੀ ਦੀ ਜੀਵਨ ਸ਼ੈਲੀ ਅਤੇ ਭਾਸ਼ਾ ਬਾਗੜੀਆਂ ਵਰਗੀ ਨਹੀਂ ਸੀ। ਉਹ ਪੰਜਾਬੀ ਭਾਸ਼ਾਈ ਸਨ, ਪੰਜਾਬੀ ਬੋਲਦੇ ਸਨ, ਪੜ੍ਹੇ ਲਿਖੇ ਸਨ, ਅਮੀਰ ਘਰਾਣੇ ਵਿੱਚੋਂ ਸਨ ਅਤੇ ਇਲਾਕੇ ਦੇ ਜੈਲਦਾਰ ਹੋਣ ਦੇ ਕਾਰਨ ਸਮਾਜ ਵਿੱਚ ਉਹਨਾਂ ਨੂੰ ਚੰਗਾ ਰੁਤਬਾ ਹਾਸਲ ਸੀ। ਸਾਈਂ ਜੀ ਦੀ ਸ਼ਰਨ ਵਿੱਚ ਆਉਣ ਤੋਂ ਪਹਿਲਾਂ ਉਹ ਸਿੱਖ ਧਰਮ ਦੇ ਪ੍ਰਬੰਧ ਵਿੱਚ ਪੰਜਾਬ ਦੇ ਤਲਵੰਡੀ ਸਾਬੋ ਦੇ ਇਤਿਹਾਸਕ ਗੁਰਦੁਆਰੇ ਵਿੱਚ ਕਈ ਸਾਲਾਂ ਤੱਕ ਕਈ ਸਾਲਾਂ ਤੱਕ ਹੈੱਡ ਗ੍ਰੰਥੀ ਰਹੇ ਸਨ। ਭਾਵ ਉਹ ਪਵਿੱਤਰ ਗੁਰਬਾਣੀ ਨੂੰ ਪੜ੍ਹ ਕੇ ਲੋਕਾਂ ਨੂੰ ਸੁਣਾਇਆ ਅਤੇ ਸਮਝਾਇਆ ਕਰਦੇ ਸਨ। ਜਿੱਥੇ ਸਾਈਂ ਜੀ ਰੂਹਾਨੀਅਤ ਦਾ ਪਾਠ ਪੜ੍ਹਾਉਣ ਲਈ ਆਮ ਜ਼ਿੰਦਗੀ ਵਿੱਚੋਂ ਉਦਾਹਰਨਾਂ ਲੈਂਦੇ ਸਨ, ਉੱਥੇ ਪਰਮਪਿਤਾ ਜੀ ਉਹਨਾਂ ਉਦਾਹਰਨਾਂ ਨੂੰ ਗੁਰਬਾਣੀ ਮੁਤਾਬਕ ਸਮਝਾਉਂਦੇ ਸਨ। ਇਸੇ ਕਰਕੇ ਗੱਦੀ ਦੇ ਲਾਲਚੀ ਲੋਕ ਸਾਧ ਸੰਗਤ ਦੇ ਸਾਹਮਣੇ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰਦੇ ਸਨ ਕਿ ਪਰਮਪਿਤਾ ਜੀ ਦਾ ਸਤਸੰਗ ਕਰਨ ਦਾ ਢੰਗ ਸਾਈਂ ਜੀ ਦੇ ਢੰਗ ਤੋਂ ਪ੍ਰੇਰਿਤ ਨਹੀਂ ਹੈ। ਗੱਦੀ ਦੇ ਲਾਲਚੀ ਅਤੇ ਉਹਨਾਂ ਦੇ ਆਸਰੇ ਆਪਣਾ ਉੱਲੂ ਸਿੱਧਾ ਕਰਨ ਵਾਲੇ ਲੋਕਾਂ ਨੇ ਮਿਲ ਕੇ ਕੁਝ ਲੋਕਾਂ ਨੂੰ ਸਾਈਂ ਜੀ ਦੇ ਉੱਤਰਾਧਿਕਾਰੀ ਦੇ ਵਿੱਚ ਪੇਸ਼ ਕੀਤਾ। ਉਹਨਾਂ ਨੇ ਸ਼ੁਰੂ ਦੇ ਕੁਝ ਸਾਲ ਡੇਰੇ ਦੀ ਕਿਸੇ ਸ਼ਾਖਾ ਨੂੰ ਆਪਣਾ ਹੈੱਡਕੁਆਟਰ ਬਣਾਉਣ ਦਾ ਯਤਨ ਕੀਤਾ, ਪਰੰਤੂ ਗੁਰਗੱਦੀ ਦੇ 3 ਸਾਲ ਬਾਅਦ ਜਦੋਂ ਪਰਮਪਿਤਾ ਜੀ ਨੇ ਨਾਮ ਸ਼ਬਦ ਦੇਣਾ ਸ਼ੁਰੂ ਕੀਤਾ ਤਾਂ ਡੇਰੇ ਤੋਂ ਵੱਖ ਹੋਣ ਵਾਲਿਆਂ ਨੇ ਆਪਣਾ ਵੱਖਰਾ ਮੱਤ ਚਲਾਉਣਾ ਚਾਹਿਆ। ਜਦੋਂ ਉਹਨਾਂ ਦੇ ਮੱਤ ਵਿੱਚ ਲੋਕਾਂ ਦਾ ਰੁਝਾਨ ਪੈਦਾ ਨਹੀਂ ਹੋਇਆ ਤਾਂ ਫਿਰ ਉਹਨਾਂ ਨੇ ਆਪਣੇ ਹੀ ਮਨ ਘੜਤ ਮੱਤ ਨੂੰ ਸਾਈਂ ਜੀ ਦਾ ਮੱਤ ਰੂਹਾਨੀ ਦ੍ਰਿਸ਼ਟੀ ਸਾਈਂ ਜੀ ਦਾ ਮੱਤ ਬਣਾ ਕੇ ਪੇਸ਼ ਕਰਨਾ ਕਰ ਦਿੱਤਾ। ਰੂਹਾਨੀ ਦ੍ਰਿਸ਼ਟੀਕੋਣ ਨਾਲ ਦੇਖਦੇ ਤੇ ਇਹ ਸਾਰੀ ਬਣਾਵਟ ਸਪਸ਼ਟ ਦਿਖਾਈ ਦਿੰਦੀ ਹੈ। ਰੂਹਾਨੀ ਦ੍ਰਿਸ਼ਟੀਕੋਣ। ਜ਼ਿੰਦਗੀ ਵਿੱਚ ਸਿੱਖਿਆ ਸੰਬੰਧੀ, ਆਰਥਿਕ, ਸਮਾਜਿਕ, ਪਰਿਵਾਰਕ, ਸਰੀਰਕ, ਸੰਪਰਦਾਇਕ, ਰਾਜਨੀਤਿਕ, ਕਾਨੂੰਨੀ, ਸੁਰੱਖਿਆ ਅਤੇ ਰੋਜ਼ਗਾਰ ਸੰਬੰਧੀ ਆਦਿ ਸਮੱਸਿਆ ਆਉਂਦੀਆਂ ਰਹਿੰਦੀਆਂ ਹਨ। ਆਪਣੀ ਸਮੱਸਿਆ ਦਾ ਹੱਲ ਨਾ ਮਿਲਣ 'ਤੇ ਇਨਸਾਨ ਸੰਤ ਦੀ ਸ਼ਰਨ ਵਿੱਚ ਆਉਂਦਾ ਹੈ। ਸੰਤ ਸਮਾਜਿਕ ਤੌਰ 'ਤੇ ਕਿਸੇ ਸਮੱਸਿਆ ਨੂੰ ਸੁਲਝਾਉਣ ਵਾਲੇ ਮਾਹਰ ਜਾਂ ਤਜਰਬੇਕਾਰ ਵਿਅਕਤੀ ਨਹੀਂ ਹੁੰਦੇ, ਬਲਕਿ ਉਹ ਰੂਹਾਨੀ ਤੌਰ 'ਤੇ ਹਰੇਕ ਸਮੱਸਿਆ ਦੇ ਹੱਲ ਲਈ ਕੇਵਲ ਪਰਮਾਤਮਾ ਦਾ ਨਾਮ ਦਿੰਦੇ ਹਨ ਅਤੇ ਉਸ ਦਾ ਨਿਯਮ ਅਨੁਸਾਰ ਜਾਪ ਕਰਨ ਨੂੰ ਕਹਿੰਦੇ ਹਨ। ਇਸੇ ਤਰ੍ਹਾਂ ਸਾਈਂ ਸ਼ਾਹ ਮਸਤਾਨਾ ਜੀ ਮਹਾਰਾਜ ਵੀ ਸਾਰਿਆਂ ਨੂੰ ਨਾਮ ਸਿਮਰਨ ਲਈ ਕਹਿੰਦੇ ਸਨ। ਇਸ ਦੇ ਪਿੱਛੇ ਗਣਿਤ ਨੂੰ ਸਾਈਂ ਜੀ ਦੇ ਤਰੀਕੇ ਨਾਲ ਸਮਝੋ।
ਇਸ ਦੇ ਪਿੱਛੇ ਗਣਿਤ ਸਾਈਂ ਜੀ ਦੇ ਤਰੀਕੇ ਨਾਲ ਸਮਝੋ। ਜਿਵੇਂ ਕਿਸੇ ਵਿਅਕਤੀ ਨੇ ਅਮਰੀਕਾ ਵਿੱਚ ਜਾ ਕੇ ਗੱਡੀ ਖਰੀਦਣੀ ਹੈ, ਪਰੰਤੂ ਉਸ ਕੋਲ ਭਾਰਤ ਦੀ ਮੁਦਰਾ ਵਿੱਚ ਪੈਸਾ ਹੈ। ਅਜਿਹੇ ਵਿੱਚ ਉਸ ਨੂੰ ਪਹਿਲਾਂ ਭਾਰਤ ਦੇ ਪੈਸੇ ਨਾਲ ਅਮਰੀਕਾ ਦੇ ਡਾਲਰ ਖਰੀਦਣੇ ਪੈਣਗੇ। ਇਸੇ ਲਈ ਉਸ ਨੂੰ ਪਹਿਲਾਂ ਭਾਰਤ ਦੇ ਪੈਸੇ ਨਾਲ ਅਮਰੀਕਾ ਦੇ ਡਾਲਰ ਖਰੀਦਣੇ ਪੈਣਗੇ, ਫਿਰ ਹੀ ਉਹ ਉੱਥੇ ਗੱਡੀ ਖਰੀਦ ਸਕਦਾ ਹੈ। ਇਸੇ ਤਰ੍ਹਾਂ ਸਾਡੇ ਦੇਸ਼ ਸਤਲੋਕ ਸੱਚਖੰਡ ਦੀ ਮੁਦਰਾ ਸਵਾਸ ਹੈ। ਅਸੀਂ ਲਗਭਗ 16 ਸਵਾਸਾਂ ਨਾਲ ਕਾਲ ਦੀ ਇਸ ਦੁਨੀਆ ਵਿੱਚ 1 ਮਿੰਟ ਦਾ ਸਮਾਂ ਖਰੀਦਦੇ ਹਾਂ। ਹਰ ਕੋਈ ਇਸ ਸਮੇਂ ਨਾਲ ਧਨ, ਦੌਲਤ, ਘਰ, ਪਰਿਵਾਰ, ਜ਼ਮੀਨ, ਜਾਇਦਾਦ ਅਤੇ ਰਾਜ ਪਹੁੰਚ ਅਤੇ ਬਣਾਉਂਦਾ ਹੈ, ਰਾਜ ਪਹੁੰਚ ਬਣਾਉਂਦਾ ਹੈ। ਜਦੋਂ ਕਿ ਸੰਤ ਦੱਸਦੇ ਹਨ ਕਿ ਇਸ ਸਮੇਂ ਨਾਲ ਕੀਤੇ ਜਾਣ ਵਾਲੇ ਇਹ ਸੌਦੇ ਝੂਠੇ ਹਨ। ਇਸ ਸਮੇਂ ਨਾਲ ਕੀਤੇ ਜਾਣ ਵਾਲਾ ਸੌਦਾ, ਕੀਤੇ ਜਾਣ ਵਾਲਾ ਸੱਚਾ ਸੌਦਾ ਕੇਵਲ ਪਰਮਾਤਮਾ ਦਾ ਨਾਮ ਹੈ। ਜੇਕਰ ਇਨਸਾਨ ਪਰਮਾਤਮਾ ਦੇ ਨਾਮ ਦਾ ਸੌਦਾ ਕਰੇ ਤਾਂ ਉਹ ਕੇਵਲ ਇੱਕ ਸਵਾਸ ਨਾਲ ਪੂਰੇ ਤਰਲੋਕ ਦੀ ਸਮੁੱਚੀ ਸੰਪਤੀ ਨੂੰ ਖਰੀਦ ਸਕਦਾ ਹੈ। ਜਦੋਂ ਇਨਸਾਨ ਇਸ ਸੱਚ ਨੂੰ ਜਾਣ ਲੈਂਦਾ ਹੈ ਤਾਂ ਉਸ ਨੂੰ ਤਮਾਮ ਝੂਠੇ ਸੌਦੇ ਤੁੱਛ ਲੱਗਣ ਲੱਗਦੇ ਹਨ। ਸਾਈਂ ਜੀ ਦੁਆਰਾ ਸਵਾਸਾਂ ਰੂਪੀ ਪੂੰਜੀ ਨਾਲ ਕੀਤੇ ਗਏ ਝੂਠੇ ਸੌਦੇ ਦੀ ਤੁਲਨਾ ਚੰਦਨ ਦੀ ਲੱਕੜੀ ਦੇ ਨਾਲ ਬਣਾ ਕੇ ਵੇਚਣ ਵਾਲੇ ਵਪਾਰੀ ਨਾਲ ਕਰਦੇ ਹਨ। ਸਾਈਂ ਜੀ ਸਵਾਸਾਂ ਰੂਪੀ ਪੂੰਜੀ ਨਾਲ ਕੀਤੇ ਗਏ ਝੂਠੇ ਸੌਦੇ ਦੀ ਤੁਲਨਾ ਚੰਦਨ ਦੀ ਲੱਕੜ ਦੇ ਕੋਲੇ ਬਣਾ ਕੇ ਵੇਚਣ ਵਾਲੇ ਵਪਾਰੀ ਨਾਲ ਕਰਦੇ ਹਨ। ਜਦੋਂ ਕੋਈ ਇਨਸਾਨ ਸੰਤ ਕੋਲ ਆਪਣੀ ਕਿਸੇ ਪਰੇਸ਼ਾਨੀ ਵਿੱਚ ਆਉਂਦਾ ਹੈ, ਜਦੋਂ ਕੋਈ ਇਨਸਾਨ ਸੰਤ ਕੋਲ ਆਪਣੀ ਕਿਸੇ ਪਰੇਸ਼ਾਨੀ ਵਿੱਚ ਆਉਂਦਾ ਹੈ ਤਾਂ ਸੰਤ ਉਸ ਨੂੰ ਆਪਣੇ ਸਵਾਸਾਂ ਨਾਲ ਨਾਮ ਦੀ ਕਮਾਈ ਕਰਨ ਨੂੰ ਕਹਿੰਦੇ ਹਨ। ਨਾਮ ਦੀ ਕਮਾਈ ਤੋਂ ਹਾਸਲ ਹੋਣ ਵਾਲਾ ਪ੍ਰੇਮ ਇਨਸਾਨ ਦੇ ਹਰੇਕ ਦੁਨਿਆਵੀ ਬੰਧਨ ਕੱਟਦਾ ਚਲਾ ਜਾਂਦਾ ਹੈ। ਜਿਵੇਂ ਹੀ ਇਨਸਾਨ ਦੀ ਪਰੇਸ਼ਾਨੀ ਹੱਲ ਹੁੰਦੀ ਹੈ ਤਾਂ ਉਹ ਫਿਰ ਤੋਂ ਝੂਠੇ ਸੌਦੇ ਕਰਨ ਲੱਗ ਜਾਂਦਾ ਹੈ। ਜੋ ਝੂਠਾ ਸੰਤ ਬਣਦਾ ਹੈ, ਉਹ ਨਹੀਂ ਜਾਣਦਾ ਕਿ ਨਾਮ ਦੀ ਕਮਾਈ ਅਤੇ ਪ੍ਰੇਮ ਨੂੰ ਇਕੱਠਾ ਇਸਤੇਮਾਲ ਕਰਕੇ ਤਰਲੋਕ ਨੂੰ ਖਰੀਦ ਕੇ ਪਾਰ ਬ੍ਰਹਮ ਕਿਵੇਂ ਜਾਇਆ ਜਾਂਦਾ ਹੈ। ਇਸੇ ਕਰਕੇ ਉਹ ਨਾਮ ਦੇ ਮਹੱਤਵ ਨੂੰ ਝੂਠੇ ਸੌਦਿਆਂ ਦੇ ਅਨੁਸਾਰ ਹੀ ਦੇਖਦਾ ਹੈ, ਕਿਉਂਕਿ ਜਦੋਂ ਉਸਨੇ ਖੁਦ ਹੀ ਆਪਣੇ ਸਵਾਸਾਂ ਨਾਲ ਝੂਠੇ ਸੌਦੇ ਕੀਤੇ ਹੁੰਦੇ ਹਨ, ਤਾਂ ਉਹ ਆਪਣੇ ਸੇਵਕਾਂ ਨੂੰ ਸੱਚਾ ਸੌਦਾ ਕਰਨਾ ਸਿਖਾ ਨਹੀਂ ਸਕਦਾ। ਅਜਿਹੇ ਨਕਲੀ ਸੰਤਾਂ ਦੇ ਸੰਦਰਭ ਵਿੱਚ ਸਾਈਂ ਜੀ ਫਰਮਾਇਆ ਕਰਦੇ ਸਨ, ਅੰਨ੍ਹਾ ਗੁਰੂ ਅੰਨ੍ਹਾ ਗੁਰੂ ਅੰਨ੍ਹਾ ਚੇਲਾ, ਨਰਕਾਂ ਦੇ ਵਿੱਚ ਧੱਕਮ ਧਕੇਲਾ। ਜਦੋਂ ਡੇਰੇ ਦੇ ਸਾਰੇ ਪੁਰਾਣੇ ਸੇਵਾਦਾਰ ਝੂਠੇ ਸੌਦਿਆਂ ਲਈ ਨਕਲੀ ਸੰਤਾਂ ਦੇ ਪਿੱਛੇ ਲੱਗ ਗਏ, ਤਾਂ ਪਰਮਪਿਤਾ ਜੀ ਨੇ ਉਹਨਾਂ ਨੂੰ ਸਾਈਂ ਜੀ ਦੀ ਅਸਲੀਅਤ ਦੱਸਣ ਲਈ ਇੱਕ ਭਜਨ ਲਿਖਿਆ, ਜਿਸ ਦੇ ਬੋਲ ਹਨ: ਦੋ ਬੂੰਦਾਂ ਲਾਹਨਤ ਮੰਗੀਆਂ ਨਾ, ਦੋ ਬੂੰਦਾਂ ਲਾਹਨਤ ਮੰਗੀਆਂ ਨਾ, ਕੋਈ ਜਾਮ ਹਿਲਾ ਕੇ ਤੁਰ ਚੱਲਿਆ। ਇੱਕ ਟਾਕੀ ਲਈ ਹੱਥ ਅੱਡਿਆ ਨਾ, ਕੋਈ ਥਾਨ ਵਿਛਾ ਕੇ ਤੁਰ ਚੱਲਿਆ। ਭਾਵ ਹੇ ਸਾਈਂ ਜੀ ਦੇ ਸੇਵਕੋ, ਤੁਹਾਡੇ ਉੱਤੇ ਲਾਹਨਤ ਹੈ। ਤੁਸੀਂ ਰੂਹਾਨੀਅਤ ਦੇ ਬਾਦਸ਼ਾਹ ਤੋਂ ਦੋ ਬੂੰਦਾਂ ਰਹਿਮਤ ਨਹੀਂ ਮੰਗ ਸਕੇ ਅਤੇ ਉਹ ਰਹਿਮਤ ਦੇ ਜਾਮ ਨੂੰ ਹਿਲਾ ਕੇ ਚਲਾ ਗਿਆ। ਤੁਸੀਂ ਉਸ ਦੇ ਸਾਹਮਣੇ ਕੱਪੜੇ ਦਾ ਇੱਕ ਟੁਕੜਾ ਮੰਗਣ ਲਈ ਹੱਥ ਨਹੀਂ ਫੈਲਾਇਆ ਅਤੇ ਉਹ ਤੁਹਾਡੇ ਲਈ ਰਹਿਮਤ ਦੇ ਥਾਨ ਵਿਛਾ ਕੇ ਚਲਾ ਗਿਆ। ਅੱਜ ਵੀ ਉਹਨਾਂ ਗੱਦੀ ਦੇ ਲਾਲਚੀ ਲੋਕਾਂ ਦੇ ਪਿੱਛੇ ਲੱਗਣ ਵਾਲੇ ਸਾਈਂ ਜੀ ਨੂੰ ਕੇਵਲ ਦੁਨਿਆਵੀ ਪਰੇਸ਼ਾਨੀ ਕੱਟਣ ਵਾਲਾ ਇੱਕ ਸਿੱਧ ਪੁਰਖ ਹੀ ਸਮਝਦੇ ਹਨ। ਭਾਵ ਉਹਨਾਂ ਨੂੰ ਸੱਚੇ ਸੌਦੇ ਦੇ ਨਾਮ ਉੱਤੇ ਝੂਠਾ ਸੌਦਾ ਕਰਨਾ ਹੀ ਦੱਸਿਆ ਜਾਂਦਾ ਹੈ, ਜਦੋਂ ਕਿ ਸੱਚੇ ਸੌਦੇ ਦੀ ਅਸਲੀ ਪਰਿਭਾਸ਼ਾ ਹੇਠ ਲਿਖੇ ਅਨੁਸਾਰ ਹੈ। ਸੱਚਾ ਸੌਦਾ ਹਰਨਾਮ ਹੈ, ਸੱਚ ਵਿਚਾਰਾ ਰਾਮ। ਸੱਚਾ ਸੌਦਾ ਹਰਨਾਮ ਹੈ, ਸੱਚ ਵਪਾਰਾ ਰਾਮ। ਗੁਰਮਤਿ ਹਰ ਨਾ ਵਣਜੀਐ, ਅਤੀ ਮੋਲ ਅਫਾਰਾ ਰਾਮ। ਸੱਚਾ ਸੌਦਾ ਸੁਖ ਦਾ ਰਾਹ, ਸਭ ਬੰਧਨਾਂ ਤੋਂ ਪਾ ਛੁਟਕਾਰਾ। ਸਭ ਬੰਧਨਾਂ ਤੋਂ ਪਾ ਛੁਟਕਾਰਾ, ਮਿਲਦਾ ਸੁਖ ਦਾ ਸਾਹ। ਇਹ ਸਮਝਣਾ ਸੌਖਾ ਹੈ ਕਿ ਸੱਚਾ ਸੌਦਾ ਕਰਨ ਵਿੱਚ ਮਾਹਰ ਵਿਅਕਤੀ ਹੀ ਸੱਚਾ ਸੌਦਾ ਕਰਵਾਉਣ ਵਾਲੇ ਵਿਅਕਤੀ ਦੀ ਪਰਖ ਕਰ ਸਕਦਾ ਹੈ। ਝੂਠੇ ਸੌਦਿਆਂ ਦੀ ਪਰਖ ਵਿੱਚ ਪਰੋਤ ਇਨਸਾਨ ਸੱਚੇ ਸੌਦੇ ਦੀ ਦੌਲਤ ਨਹੀਂ ਲੈ ਸਕਦਾ। ਅੱਜ ਵੀ ਡੇਰਾ ਸੱਚਾ ਸੌਦਾ ਵਿੱਚ ਗੱਦੀ ਦੇ ਲਾਲਚੀ ਲੋਕ ਡੇਰਾ ਸੱਚਾ ਸੌਦਾ ਦੇ ਹਜ਼ੂਰ ਸੰਤ ਜੀ ਨੂੰ ਝੂਠੇ ਸੌਦੇ ਵਿੱਚ ਉਲਝਿਆ ਹੋਇਆ ਦਿਖਾ ਰਹੇ ਹਨ। ਡੇਰਾ ਸੱਚਾ ਸੌਦੇ ਦੇ ਹਜ਼ੂਰ ਜੀ ਨੂੰ ਝੂਠੇ ਸੱਚੇ ਸੌਦੇ ਵਿੱਚ ਉਲਝਿਆ ਹੋਇਆ ਦਿਖਾ ਰਹੇ ਹਨ ਕਿ ਡੇਰੇ ਦੀ ਸੰਗਤ ਨੂੰ ਲੁੱਟਦੇ ਰਹਿੰਦੇ ਹਨ ਅਤੇ ਉਹਨਾਂ ਦੇ ਆਸਰੇ ਆਪਣਾ ਉੱਲੂ ਸਿੱਧਾ ਕਰਨ ਵਾਲੇ ਉਹਨਾਂ ਨੂੰ ਹਜ਼ੂਰ ਸੰਤ ਜੀ ਦੇ ਵੱਡੇ ਭਗਤ ਦੇ ਰੂਪ ਵਿੱਚ ਪੇਸ਼ ਕਰਦੇ ਰਹਿੰਦੇ ਹਨ। ਜਿਵੇਂ ਇੱਕ ਕਹਾਵਤ ਹੈ, ਬਾਂਦਰ ਬਾਂਦਰ ਕੀ ਜਾਣੇ ਅਦਰਕ ਦਾ ਸਵਾਦ। ਉਸੇ ਤਰ੍ਹਾਂ ਝੂਠੇ ਸੌਦਿਆਂ ਨਾਲ ਸੰਤ ਨੂੰ ਤੋਲਣ ਵਾਲੇ ਸੰਤ ਦੇ ਅਸਲੀ ਰੂਪ ਨੂੰ ਕਦੇ ਵੀ ਨਹੀਂ ਜਾਣ ਸਕਦੇ। ਇਸ ਸੰਬੰਧੀ ਪਰਮਪਿਤਾ ਜੀ ਆਪਣੀ ਇੱਕ ਰਚਨਾ ਵਿੱਚ ਲਿਖਦੇ ਹਨ, ਦੁਨੀਆ 'ਚ ਹੁੰਦਾ ਰੱਬ ਦਾ ਆਸ਼ਿਕ ਕੋਈ ਕੋਈ, ਰੱਬ ਦੀ ਮੰਡੀ 'ਚ। ਦੁਨੀਆ 'ਚ ਹੁੰਦਾ ਰੱਬ ਦਾ ਆਸ਼ਿਕ ਕੋਈ ਕੋਈ, ਕੱਚ ਦੀ ਮੰਡੀ 'ਚ ਸੱਚ ਦਾ ਗ੍ਰਾਹਕ ਕੋਈ ਕੋਈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।